ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਵਾਲੇ ਦੋ ਬੰਦੇ ਕਾਬੂ ਕਰ ਲਏ ਆ। ਤੁਹਾਨੂੰ ਦੱਸ ਦਿੰਨੇ ਆ ਕਿ ਕਿਸ ਦੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਸਨ, ਕਿਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਜਿਹੜਾ ਐਡਾ ਵੱਡਾ ਪਾਪ ਕਰਨ ਦੀ ਸੋਚੀ ਸੀ, ਇਹ ਸਭ ਦੱਸਦੇ ਆ। ਕੀ ਦੁਸ਼ਮਣੀ ਸੀ ਇਹਨਾਂ ਦੀ ਲੋਕਾਂ ਦੇ ਨਾਲ ਤੇ ਸਿੱਖਾਂ ਦੇ ਨਾਲ, ਕਿਉਂਕਿ ਲੋਕ ਆਪਣੇ ਧਰਮ ਨੂੰ, ਧਰਮ ਕੋਈ ਵੀ ਆ, ਉਹ ਕੋਈ ਵੀ ਧਰਮ ਆ ਜਿਹੜਾ, ਉਹ ਇਹ ਨਹੀਂ ਸਿਖਾਉਂਦਾ ਕਿ ਦੂਜੇ ਧਰਮ ਦੇ ਨਾਲ ਨਫ਼ਰਤ ਕੀਤੀ ਜਾਵੇ ਜਾਂ ਫਿਰ ਕਿਸੇ ਇਨਸਾਨੀਅਤ ਦਾ ਘਾਣ ਕੀਤਾ ਜਾਵੇ। ਪਰ ਕਈ ਲੋਕ ਅਜਿਹੇ ਹੁੰਦੇ ਆ ਜਿਹੜੇ ਇੰਨੇ ਕੁ ਜ਼ਿਆਦੇ ਪੱਥਰ ਦਿਲ ਹੋ ਜਾਂਦੇ ਆ, ਕੱਟੜਪੰਥੀ ਬਣ ਜਾਂਦੇ ਆ, ਉਹ ਸਿਰਫ ਇੱਕ ਹੀ ਜਿਹੜੀ ਇੱਕ ਹੀ ਜਿਹੜੀ ਵਿਚਾਰਧਾਰਾ ਉਸ ਦੇ ਨਾਲ ਸਹਿਮਤ ਹੁੰਦੇ ਆ, ਦੂਜੇ ਨੂੰ ਉਹ ਸਹਿ ਨਹੀਂ ਉਹ ਸਹਿਣ ਹੀ ਨਹੀਂ ਕਰ ਸਕਦੇ। ਹੁਣ ਜਿਹੜਾ ਇਹ ਵੱਡਾ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ, ਪਿਛਲੇ ਦਿਨਾਂ ਤੋਂ ਲਗਾਤਾਰ ਧਮਕੀਆਂ ਦੇਣ ਵਾਲਾ ਜਿਹੜਾ ਮੁਜਰਮ ਆ, ਪੰਜਾਬ ਪੁਲਿਸ ਦੀ ਮੁਸਤੈਕੀ ਦੇ ਨਾਲ ਕਹਿ ਲਈਏ, ਪੰਜਾਬ ਪੁਲਿਸ ਇੱਕ ਪੂਰੇ ਵਰਲਡ ਦੀ ਇੱਕ ਬਹੁਤ ਮੰਨੀ ਪਰਮੰਨੀ ਫੋਰਸ ਆ, ਜਿਸ ਨੇ ਇਹਨਾਂ ਲੋਕਾਂ ਨੂੰ ਕਾਬੂ ਕਰ ਲਿਆ, ਕਿਉਂਕਿ ਬਹੁਤ ਦੂਰ ਬੈਠੇ ਸੀ ਤੇ ਈਮੇਲ ਦੇ ਰਾਹੀਂ ਧਮਕੀਆਂ ਭੇਜਦੇ ਸੀ। ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਇਹਨਾਂ ਲੋਕਾਂ ਦੀ ਮਨਸ਼ਾ ਕੀ ਸੀ, ਕਿਉਂ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ। ਹੁਣ ਤੁਹਾਨੂੰ ਸਾਰੀ ਗੱਲ ਵਿਸਤਾਰ ਸਹਿਤ ਦੱਸਾਂਗੇ ਕਿ ਇਹਨਾਂ ਲੋਕਾਂ ਨੇ ਆਖਰ ਐਡਾ ਵੱਡਾ ਜਿਹੜਾ ਪਾਪ ਕਰਨ ਦੀ ਕਿਉਂ ਸੋਚੀ। ਪੰਜਾਬ ਦੇ ਅੰਮ੍ਰਿਤਸਰ ਵਿਖੇ ਸਿੱਖਾਂ ਦੇ ਪਵਿੱਤਰ ਧਾਰਮਿਕ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦੇਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਏ। ਹਾਲਾਂਕਿ ਇਹ ਮਾਮਲੇ 'ਚ ਹੁਣ ਤੱਕ ਤਾਂ ਕਿਸੇ ਪੁਲਿਸ ਅਧਿਕਾਰੀ ਵੱਲੋਂ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਕੋਈ ਅਧਿਕਾਰਿਕ ਬਿਆਨ ਜਾਰੀ ਕੀਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਦੋਸ਼ੀ ਆ ਜਿਹੜੇ ਜਿਹੜੇ ਦੋਸ਼ੀ ਫੜੇ ਗਏ ਆ, ਇਹ ਦੋਸ਼ੀ ਜਿਨ੍ਹਾਂ ਲੋਕਾਂ ਨੇ ਲਗਾਤਾਰ ਜਿਹੜੇ ਧਮਕੀਆਂ ਦੇ ਰਹੇ ਸੀ, ਇਹ ਦੋਸ਼ੀ ਤਾਮਿਲਨਾਡੂ ਤੋਂ ਫੜੇ ਗਏ ਹਨ। ਪਿਛਲੇ ਦੋ ਦਿਨਾਂ ਤੋਂ ਤਾਮਿਲਨਾਡੂ ਦੇ ਵਿੱਚ ਸੰਬੰਧਿਤ ਲਿੰਕ ਲੱਭ ਰਹੀ ਸੀ ਪੰਜਾਬ ਪੁਲਿਸ ਤੇ ਹੁਣ ਇਹਨਾਂ ਨੂੰ ਉੱਥੋਂ ਅਰੈਸਟ ਕਰ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪੰਜਾਬ ਲਿਆ ਕੇ ਹੋਰ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ। ਪੁੱਛ ਪੜਤਾਲ ਦੇ ਨਾਲ ਕਿੰਨਾ ਲੋਕਾਂ ਦੇ ਕਹਿਣ ਦੇ ਉੱਤੇ ਇਹ ਜਿਹੜੇ ਲੋਕ ਆ, ਇਹਨਾਂ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਜਾ ਰਹੀ ਸੀ, ਉਸ ਦੇ ਬਾਰੇ ਪਤਾ ਲੱਗੂਗਾ। ਹੁਣ ਦੱਸਦੇ ਹਾਂ, ਗੌਰਤਲਬ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੌਦਾਂ ਜੁਲਾਈ ਤੋਂ ਧਮਕੀ ਭਰੇ ਈਮੇਲ ਆਉਣ ਦੀ ਲੜੀ ਸ਼ੁਰੂ ਹੋਈ ਸੀ। ਹੁਣ ਤੱਕ ਕੁੱਲ ਪੰਜ ਈਮੇਲ ਆ ਚੁੱਕੇ ਸੀ। ਗੋਲਡਨ ਟੈਂਪਲ ਨੂੰ ਆਰਡੀਐਕਸ ਨਾਲ ਉਡਾ ਦਿੱਤਾ ਜਾਵੇ ਦਿੱਤਾ ਜਾਵੇਗਾ। ਇਹ ਈਮੇਲ ਮਿਲਣ ਮਗਰੋਂ ਅੰਮ੍ਰਿਤਸਰ 'ਚ ਹੜਕੰਪ ਮਚ ਗਿਆ ਸੀ ਤੇ ਹੁਣ ਇਹ ਜਿਹੜੇ ਦੋਸ਼ੀ ਆ, ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ।